ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਛੋਟੇ ਛੋਟੇ ਭਾਅ ਦੀਆਂ ਤੁਹਾਨੂੰ 5 ਵਹਿੜਾਂ ਵਿਖਾਉਣੀਆਂ, ਜਿਹੜੀਆਂ ਆਮ ਹੀ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਹੈ। ਮੈਨੂੰ ਬਹੁਤ ਭੈਣ ਭਰਾ ਫੋਨ ਲਾਉਂਦੇ ਆ, ਬਾਈ ਯਾਰ ਜਰਸੀ ਲੈਣੀ ਆ, ਜਰਸੀ ਲੈਣੀ ਆ। ਕੋਈ ਕਹਿੰਦਾ ਸੂਈ ਲੈਣੀ ਆ, ਕੋਈ ਕਹਿੰਦਾ ਸੂਈ ਹੋਵੇ ਭਾਵੇਂ ਗੱਭਣ ਹੋਵੇ, ਜਰਸੀ ਮਿਲ ਜੇ ਬਾਈ ਬਣਾ ਹੈਗੀ ਆ ਤਾਂ ਕੋਈ ਦੱਸ ਦੇ। ਪਰ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਚਾਰ ਬਦਾਮੀ ਰੰਗ ਦੀਆਂ, ਇੱਕ ਕਾਲੇ ਰੰਗ ਦੀ ਆ। ਨਿੱਕੇ ਨਿੱਕੇ ਭਾ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ ਜੀ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ ਜੀ।
ਮੋਬਾਈਲ ਨੰਬਰ ਦੱਸ ਦਈਏ।
98552 ਜੀ 98122।
ਕਬੂਤਰਾਂ ਵਾਲਾ ਖੁੱਡਾ ਬਹੁਤ ਵਧੀਆ ਬਣਾ ਲਿਆ।
ਹਾਂਜੀ ਹਾਂਜੀ ਬਾਈ।
ਕਿੱਦਾਂ ਬਣਾਇਆ?
ਬਾਈ ਆ ਨਾਲ ਹੀ ਸ਼ੈੱਡ ਤੇ ਤਿਆਰ ਕਰ ਲਿਆ ਜੀ, ਉੱਪਰ ਵੀ ਹੈਗਾ ਉਹ ਤਾਂ ਥੱਲੇ ਵੀ ਤਿਆਰ ਕਰਿਆ ਜੀ।
ਠੀਕ ਆ।
ਹਾਂਜੀ।
ਇਹ ਤੋਂ ਹੀ ਸ਼ੁਰੂ ਕਰ ਲਿਆ ਇੱਕ ਨੰਬਰ ਤੋਂ।
ਹਾਂਜੀ।
ਦੱਸ ਦਈਏ ਇਹਦੇ ਬਾਰੇ।
ਇਹ ਬਾਈ ਸੂਣ ਵਾਲੀ ਆ, ਹਲੇ ਹਫਤਾ ਖੰਡ ਲਊਗੀ, ਪੰਜਾਬ ਵਾਲੀ ਜਰਸੀ ਆ।
ਸਮਾਂ ਹਫਤਾ।
ਹਾਂਜੀ, ਹਫਤਾ ਕੁ ਲੈ ਜੂਗੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ 18-20 ਕਿਲੋ ਪਿਆ ਜੀ।
ਦੋਸਤੋ 18 20 18 20 ਬਾਈ ਦੱਸਦਾ ਦੁੱਧ ਪਿਆ ਜੂ। ਦੂਜੇ ਸੂਏ ਸੂੰਦੀ ਆ। ਲੋਕਲ ਬਾਈ ਕਹਿੰਦਾ ਵੈੜ ਲਈ ਆ, ਹਫਤੇ ਦੀ ਕੱਚੀ ਆ। ਕੱਦ ਵੱਡਾ, ਵਜਨ ਬਹੁਤ ਆ, ਹਵਾਨਾ ਵੀ ਸੋਹਣਾ ਵੱਡਾ ਡਬਲ ਤਿਆਰ ਕੀਤਾ ਹੋਇਆ। ਬਾਕੀ ਹਜੇ ਵਲ ਢਿੱਲਾਂ ਕਾਫੀ ਬਾਕੀ ਆ, 5-7 ਦਿਨ ਇਹਨੇ ਲੈ ਜਾਣੇ ਆ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ ਸਾਰੀ ਵਲ ਢਿੱਲ ਕੱਢ ਕੇ ਪੂਰਾ ਸੋਹਣਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੋਹਣਾ। ਹਵਾਨੇ ਦਾ ਮੁੱਢ ਉੱਪਰੋਂ ਚੌੜਾ ਫੁੱਟ ਵਾਂਗੂ ਸਟਾਰਟ ਹੁੰਦਾ, ਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਜਾਇਜ਼ ਜਿਹਾ ਮੁੱਲ ਲਾਡੀ, ਜਾਇਜ਼ ਜਿਹਾ।
ਬਾਈ 70 ਮੁੱਲ ਆ, 65 ਦੀ ਦੇ ਦਾਂਗੇ।
ਮੁੱਲ 70 ਆ, 65,000 ਦੀ ਬਾਈ ਕਹਿੰਦਾ ਦੇ ਦਿਆਂਗੇ। ਮੱਝ ਵਰਗਾ ਦੁੱਧ ਹੋਊ, ਜਮਾਂ ਲੇਟ ਵਰਗਾ। 18-20 ਕਿਲੋ ਦੁੱਧ ਵਾਲੀ ਪਹਿਲੀ ਗੱਲ ਤਾਂ ਮੱਝ ਛੇਤੀ ਮਿਲਦੀ ਨਹੀਂ, ਜੇ ਮਿਲੀ ਤਾਂ 1.5-2 ਲੱਖ ਦੀ ਮਿਲਦੀ ਆ। ਤੇ 65,000 ਦੀ ਦੇ ਦੇਣੀ ਆ। ਚੰਗੀ ਭਾਰੀ ਫੰਡਰ ਮੱਝ ਵਾਲੀ ਮੁੱਲ ਆ। ਤੇ ਦੁੱਧ ਇਹਨੇ 1.5-2 ਲੱਖ ਵਾਲੀ ਮੱਝ ਦੇ ਬਰੋਬਰ ਪਿਆ ਦੇਣਾ। ਤੇ ਨਾ ਗਰਮੀ ਬਣਾਵੇ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਜਮਾਂ ਜਾਇਜ਼ ਮੁੱਲ 65,000, ਛੋਟ ਛੱਪਾ ਮਾਣ ਤਾਣ ਹੋ ਜੂ। 2 ਨੰਬਰ ਤੇ ਆ ਜਾ ਲਾਡੀ।
ਇਹ ਵੀ ਬਾਈ ਹਫ਼ਤੇ ਕੁ ਦੀ ਕੱਚੀ ਆ ਜੀ। ਦੂਏ ਸੂਏ ਸੂਣ ਵਾਲੀ ਆ।
ਕਿੰਨਾ ਕੁ ਦੁੱਧ ਦੇ ਦੂ?
ਬਾਈ ਇਹ ਵੀ ਦੇ ਦੂ 15 ਕੁ ਕਿਲੋ ਦੁੱਧ।
ਦੋਸਤੋ ਇਹ ਵੀ ਹਫਤੇ ਦੀ ਕੱਚੀ ਆ, ਦੁੱਧ ਇਹ ਵੀ ਬਾਈ ਕਹਿੰਦਾ 15 ਪਿਆ ਜੇ, 16 ਪਿਆ ਜੇ, ਇੱਥੇ ਪਿਆ ਜੂ। ਵਜਨ ਵਜਨ ਬਹੁਤ ਆ, ਲੇਵਾ ਭਾਂਡਾ ਇਹਦਾ ਵੀ ਖੁੱਲਾ ਵੱਡਾ, ਘੁੱਟਮਾ ਜਾਂ ਟਾਈਟ ਜਾਂ ਲੇਵਾ ਨਹੀਂ ਕਿ ਪਾਈਏ ਕਿਦਾ ਲੇਵਾ ਵਿਖਾਉਂਦੀ ਹੋਵੇ, ਪੂਰਾ ਸੋਹਣਾ ਲੇਵਾ। ਬਾਕੀ ਹਜੇ ਹਫਤਾ ਲੈ ਜਾਣਾ ਨੇ। 10-12 ਕਿਲੋ ਦੁੱਧ ਵਾਲਾ ਲੇਵਾ ਤਾਂ ਕਰਮ ਵਾਲੀ ਹੁਣ ਤਿਆਰ ਕਰੀ ਫਿਰਦੀ ਆ। ਬਾਕੀ ਹਜੇ ਵਲ ਢਿੱਲਾਂ ਪਈਆਂ ਬਹੁਤ ਆ, ਦਿਨ 5-7 ਇਹਨੇ ਵੀ ਲੈ ਜਾਣੇ ਆ।
ਰੰਗ ਜ਼ਰੂਰ ਬਲੈਕ ਆ, ਰੰਗ ਬਲੈਕ ਹੋਵੇ ਭਾਵੇਂ ਬਦਾਮੀ ਹੋਵੇ, ਰੰਗ 'ਚ ਤਾਂ ਕੋਈ ਫਰਕ ਨਹੀਂ ਪੈਂਦਾ, ਦੁੱਧ ਤਾਂ ਬਰੀਡ ਨੇ ਦੇਣਾ। ਕੋਈ ਅਮਰੀਕਨ ਤਾਂ ਹੈ ਨਹੀਂ ਕਿ ਦੁੱਧ ਪਤਲਾ ਹੋਊ ਇਹਦਾ, ਮੱਝਾਂ ਵਰਗਾ ਦੁੱਧ ਹੋਣਾ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਮੋਟਾ ਮੋਟਾ ਥਣ ਆ। ਸਹੀ ਮਾਇਨੇ ਪਸ਼ੂ ਵਹਿੜ ਹੋਵੇ, ਮੱਝ ਹੋਵੇ, ਦੁੱਧ ਵੱਧ ਉਹੀ ਦਿੰਦਾ ਜਿਹਦੀ ਅਗਾੜੀ ਪਛਾੜੀ ਭਾਰੀ ਹੋਵੇ। ਜੇ ਅਗਾੜੀ 'ਚ ਦੁੱਧ ਗਲਾਸ ਨਿਕਲੇ ਤੇ ਪਛਾੜੀ 'ਚ ਬਾਲਟੀ ਕਿੱਧਰੋਂ ਭਰ ਦੂ ਕੱਲੀ ਨਾ? ਅਗਾੜੀ ਪਛਾੜੀ ਰਲਾ ਕੇ ਹੀ ਪਸ਼ੂ ਦੁੱਧ ਵੱਧ ਦਿੰਦਾ। ਜਾਇਜ਼ ਮੁੱਲ ਲਾਡੀ ਇਹਦਾ?
ਬਈ ਇਹਦਾ 48,000 ਆ, 47 ਦੇ ਦਾਂਗੇ।
ਦੋਸਤੋ, ਜਮਾਂ ਜਾਇਜ਼ ਮੁੱਲ, ਤੋਕੜ ਵਹਿੜਾਂ ਵਾਲਾ ਭਾ, 47,000 ਦੀ ਦੇ ਦੇਣੀ ਆ। ਦੁੱਧ 15 ਪਿਆ ਜੇ, 16 ਪਿਆ ਜੇ, ਖੁੱਲ੍ਹਾ ਪਿਆ ਜੂ। ਐਦੂੰ ਘੱਟ ਮੁੱਲ 'ਚ ਤਾਂ ਫਿਰ ਦੇਣੀ ਵੀ ਕੀ ਨੇ, ਤੋਕੜ ਤਾਂ ਭਾਵਾਂ ਦੇ ਦੇ, ਕੋਈ ਗੱਭਣ ਤਿਆਰ ਜਾਂ ਤਾਜੀ ਸੂਈ ਤਾਂ ਕਿਸੇ ਨੇ ਨਹੀਂ ਦੇਣੀ। 3 ਨੰਬਰ ਤੇ ਆ ਜਾ ਲਾਡੀ।
ਇਹ ਬਈ ਤਾਜੀ ਸੂਈ ਹੋਈ ਆ ਜੀ। ਹਾਂਜੀ।
ਮਗਰ ਕੀ ਇਹਦੇ?
ਮਗਰ ਵੱਛਾ ਹੀ ਆ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਹੈਗਾ ਜੀ ਹੁਣ 10 ਕੁ ਕਿਲੋ, 12 ਪਲੱਸ ਹੀ ਜਾਊਗੀ।
ਜਾਇਜ਼ ਆ ਮੁੱਲ?
ਇਹ ਦੇ ਦਾਂਗੇ ਜੀ 45,000 ਦੀ।
ਲਓ ਜੀ, ਉਹ 47 ਨਾਲੋਂ ਵੀ ਘੱਟ ਭਾਅ, ਇਹ 45,000 ਦੀ ਦੇ ਦੇਣੀ ਆ। 10 ਕਿਲੋ ਬੌਹਲੀ ਹੈਗੀ ਆ, 12 ਕੁ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਤਾਜੀ ਸੂਈ ਆ, 45,000 ਦੀ ਦੇ ਦੇਣੀ ਆ। ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ ਤੇ 12 ਕਿਲੋ ਦੁੱਧ ਵਾਲੀ 45,000 ਦੀ ਕਿਹਨੇ ਦੇਣੀ ਆ? ਫੰਡਰ ਵੀ 50-55 ਹਜ਼ਾਰ ਦੀ ਵਿਕ ਜਾਂਦੀ ਮੱਝ। ਚਵਾਈ ਪੂਰੀ ਪੋਲੀ ਆ, ਮੋਟੀ ਧਾਰ ਆ, ਪੋਲੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਭਾਵੇਂ ਚੋ ਕੇ ਲੈ ਜਾਓ। 10 ਕਿਲੋ ਤਿਆਰ ਆ, 2 ਕੁ ਕਿਲੋ ਦੁੱਧ ਆਰਾਮ ਨਾਲ ਵਧਾ ਦੂ, ਬਾਕੀ ਉਹ ਤੁਹਾਡੀ ਸੇਵਾ। ਜੇ 2 ਕਿਲੋ ਦਾਣਾ ਵੱਧ ਪਾ ਲਓਗੇ, ਹੋ ਸਕਦਾ 13 ਪਿਆ ਜੇ, 14 ਪਿਆ ਜੇ, ਨਹੀਂ 12 ਕੁ ਤਾਂ ਇਹਨੇ ਆਰਾਮ ਨਾਲ ਹੀ ਪਿਆ ਦੇਣਾ। ਮੋਟਾ ਮੋਟਾ ਥਣ ਆ, ਸੀਲ ਫੁੱਲ ਆ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਫੁੱਲ ਸੀਲ ਸਾਊ ਆ। ਅੱਗੇ ਆ ਜਾ ਲਾਡੀ 4 ਨੰਬਰ ਤੇ।
ਇਹ ਸੂਣ ਵਾਲੀ ਆ ਜੀ।
ਸਮਾਂ?
10 ਕੁ ਦਿਨ ਲੈ ਜੂਗੀ।
ਦੁੱਧ?
ਦੁੱਧ ਇਹ ਦੇਊ ਜੀ 15 ਕਿਲੋ ਜੀ। ਜੋੜਾ ਹੀ ਜਾਣੀ ਵਧੀਆ 15-15 ਕਿਲੋ ਵਾਲਾ ਜੀ।
ਠੀਕ ਆ। ਆ ਦੋਸਤੋ, 4 ਨੰਬਰ ਤੇ 5 ਨੰਬਰ ਦੋਵੇਂ ਵਹਿੜਾਂ ਬਾਈ ਕਹਿੰਦਾ 15-15 ਕਿਲੋ ਦੁੱਧ ਵਾਲੀਆਂ ਆ। ਜਿਹੜੀ ਤੁਸੀਂ ਆਹ ਵੇਖ ਰਹੇ ਆ ਤੇ ਜਿਹੜੀ ਇੱਕ ਇਦੂੰ ਅੱਗੇ ਵੇਖਣੀ ਆ 5 ਨੰਬਰ ਤੇ, ਇਹ ਤੁਸੀਂ 4 ਨੰਬਰ ਵੇਖ ਰਹੇ ਆ। ਇਹ ਵੀ ਅੰਦਾਜ਼ਾ 5-7 ਤੱਕ, ਬਾਕੀ ਪਤਾ ਨਹੀਂ ਹੁੰਦਾ, ਜਾਨਵਰ ਜੀ ਲਾ ਗਿਆ ਤਾਂ ਇੱਕ ਦੋ ਦਿਨ ਵੱਧ ਵੀ ਲੈ ਸਕਦਾ। ਬਾਕੀ ਗਰਮੀ ਆ, ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦਾ। 15 ਕਿਲੋ ਦੁੱਧ ਪਿਆ ਜੂ, ਜਰਸੀ ਬਰੀਡ ਦੀ ਜਾਤ ਵਾਲੀ ਵਹਿੜ, ਲੇਵਾ ਭਾਂਡਾ ਸੋਹਣਾ, 5-7 ਦਿਨਾਂ ਦੇ ਅੰਦਰ ਬਾਹਰ ਤਿਆਰ ਹੋ ਜੂਗੀ। ਬਾਕੀ ਮੱਝ ਦਾ ਤੁਹਾਨੂੰ ਵੀ ਪਤਾ, ਦਰਮਿਆਨੇ ਬੰਦੇ ਦੀ ਰੇਂਜ ਤੋਂ ਬਾਹਰ ਹੋਈ ਫਿਰਦੀ ਹੈ। ਸਰਦਾ ਤਾਂ ਭਾਵੇਂ ਮੱਝ ਛੱਡੋ, ਭਾਵੇਂ ਘੋੜੀ ਲਿਆਵੇ 5 ਲੱਖ ਵਾਲੀ, ਤੇ ਪਰ ਮੈਂ ਦਰਮਿਆਨੇ ਬੰਦੇ ਦੀ ਗੱਲ ਕਰਦਾ।
ਤੇ ਦਰਮਿਆਨੇ ਬੰਦੇ ਦੀ ਗੱਲ ਵੀ ਸਹੀ, ਅਗਲਾ ਕਹਿੰਦਾ ਬਾਈ ਯਾਰ ਮੱਝ ਬਾਹਲੇ ਪੈਸਿਆਂ ਦੀ ਆਉਂਦੀ ਹੈ, ਜਰਸੀ ਥੋੜੇ ਪੈਸਿਆਂ 'ਚ ਆ ਜਾਂਦੀ ਹੈ, ਤਾਂ ਹੀ ਹਰੇਕ ਜਰਸੀ ਭਾਲਦਾ। ਜਾਇਜ਼ ਮੁੱਲ ਲਾਡੀ ਇਹਦਾ?
ਬਈ 45,000 ਆ।
45 ਦੀ?
ਹਾਂਜੀ।
ਲਓ ਜੀ, ਇਹ ਵੀ 45 ਦੀ, ਦੁੱਧ 15 ਕਿਲੋ ਪਿਆ ਦੂ। ਅੱਜ ਦਿਨ ਲੈਂਦੀ ਕਰਕੇ ਤਾਂ ਹੀ 45 ਆ, ਜਿੱਦਣ ਤਿਆਰ ਹੁੰਦੀ ਜਾਂ ਸੂੰਦੀ ਕਿਹਨੇ 45 ਦੇਣੀ? 55,000 ਦੀ ਵੈੜ ਆ, ਅੱਜ 45 ਦੀ ਦੇ ਦੇਣੀ ਆ। 5-7 ਦਿਨ ਸਾਂਭ ਲਓਗੇ, ਉਹੀ ਤੁਹਾਡਾ 10,000 ਦਾ ਫਾਇਦਾ ਹੋ ਜੂ। ਲਾਸਟ ਤੇ ਆ ਜਾ ਲਾਡੀ।
ਇਹ ਵੀ ਸੂਣ ਵਾਲੀ ਹੈ ਜੀ, ਹਫਤਾ 10 ਦਿਨ ਇਹ ਲੈਂਦੀ ਹੈ।
ਦੋਸਤੋ, ਇਹ ਵੀ ਹਫਤੇ ਤੋਂ 10 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ। 15 ਕਿਲੋ ਵਾਂਗੂ ਦੁੱਧ ਵੀਰ ਦੱਸਦਾ ਇਹ ਪਿਆ ਜੂ। 3, 4 ਨੰਬਰ ਤੇ 5 ਨੰਬਰ ਵੀਰ ਨੇ ਪਹਿਲਾਂ ਹੀ ਕਹਿਤਾ ਸੀਗਾ ਕਿ ਦੋਵੇਂ ਵਹਿੜਾਂ 15-15 ਕਿਲੋ ਦੁੱਧ ਵਾਲੀਆਂ, ਹਫਤੇ ਤੋਂ 10 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ। ਬਾਕੀ ਹਾਈਟ 4 ਨੰਬਰ 5 ਨੰਬਰ ਦੀ ਸੇਮ ਹੀ ਹਾਈਟ ਹੈ। ਤੇ ਜੇ ਕਿਸੇ ਨੇ 18-20 ਕਿਲੋ ਵਾਲੀ ਲੈਣੀ ਆ, ਅਗਲਾ 1 ਨੰਬਰ ਲੈ ਲੇ। 1 ਨੰਬਰ ਸਾਰੀਆਂ ਨਾਲੋਂ ਹੀ ਵਜਨ 'ਚ ਵੱਧ ਹੈ ਤੇ ਸਾਰੀਆਂ ਨਾਲੋਂ ਹੀ ਕੱਦ ਵੱਡਾ। ਹਾਈਟ ਤਾਂ 2 ਨੰਬਰ ਦੀ ਵੀ 1 ਨੰਬਰ ਦੇ ਬਰਾਬਰ ਹੀ ਹੈ। ਇਹਦਾ ਜਾਇਜ਼ ਜਿਹਾ ਭਾਅ ਲਾਡੀ?
ਬਈ ਇਹ ਵੀ 45 ਹੈ, ਜੇ ਜੋੜਾ ਲੈਣਾ ਕਿਸੇ ਨੇ 82 ਦਾ ਦੇ ਦਾਂਗੇ।
ਕਿੰਨੇ ਦਾ?
82 ਦਾ ਜੀ।
82 ਦਾ। ਲਓ ਜੀ, 41-41 ਹਜ਼ਾਰ ਦੀ ਵੱਛੀ ਰਹਿ ਜਾਣੀ ਹੈ। ਤੇ ਕਿਹਨੇ ਦੇਣੀ 41-41 ਹਜ਼ਾਰ ਦੀ ਵੱਛੀ? ਜੇ ਕਈ ਭੈਣ ਭਰਾ ਹੁੰਦੇ ਜੋੜਾ ਆਪ ਨਹੀਂ ਲੈਣਾ, ਕੋਈ ਆਪਦਾ ਹੋਰ ਭੈਣ ਭਰਾ, ਚਾਚਾ ਤਾਇਆ, ਆਂਢ ਗੁਆਂਢ ਚੋਂ ਕਿਸੇ ਨੂੰ ਨਾਲ ਰਲਾ ਲਓ, 82 ਦਾ ਜੋੜਾ ਦੇ ਦੇਣਾ। ਕੱਲੀ ਦਾ ਮੁੱਲ 45 45 ਆ, 90 ਬਣਦਾ। 40 ਤੇ ਇੱਕ 41-41 ਹਜ਼ਾਰ ਦੀ ਵੈੜ ਰਹਿ ਜਾਣੀ ਆ। ਅੱਜ ਦੀ ਵੀਡੀਓ ਦੇ ਵਿੱਚ ਜਮਾਂ ਜਾਇਜ਼ ਮੁੱਲ ਦੀਆਂ ਆ 45 ਦੀ ਦੇ ਦੇਣੀ ਆ। 10 ਕਿਲੋ ਬੌਹਲੀ ਤਿਆਰ ਆ, 12 ਕਿਲੋ ਦੁੱਧ ਪਿਆ ਜੂ ਨਾਰਮਲੀ। ਹੋ ਸਕਦਾ 2 ਕਿਲੋ ਦਾਣਾ ਵੱਧ ਪਾ ਲਓਗੇ, 13 ਪਿਆ ਜੇ, 14 ਪਿਆ ਜੇ, ਉਹ ਤੁਹਾਡੀ ਸੇਵਾ ਸੰਭਾਲ ਆ। ਆ 15-16 ਕਿਲੋ ਖੁੱਲਾ ਪਿਆ ਜੂ, ਆ ਪਿਆ ਜੂ 18-20 ਕਿਲੋ। ਇੱਕ ਨੰਬਰ ਮੁੱਲ ਵੀ ਜਾਇਜ਼ ਹੀ ਆ, 65,000 ਦੀ ਦੇ ਦੇਣੀ। ਮੁੱਲ ਭਾਵੇਂ 70 ਕਰਾ ਲਓ, 65 ਚੋਂ ਛੋੜ ਛੱਪਾ ਮਾਣ ਤਾਣ ਹੋ ਜੂ। ਜਮਾਂ ਜਾਇਜ਼ ਜੇ ਭਾਅ ਦੀਆਂ, ਛੋਟੇ ਮੁੱਲ ਦੀਆਂ, ਸੋਹਣੀਆਂ ਚੰਗੇ ਦੁੱਧ ਵਾਲੀਆਂ ਪੰਜ ਵਹਿੜਾਂ। ਆਏਂ ਨੀ ਗਾ ਕਿ ਮੁੱਲ ਛੋਟੇ ਆ ਤੇ ਵਹਿੜਾਂ ਘਾਟੂ ਵਾਟੂ ਜਿਹਾ ਵਾਲ ਆ, ਪੂਰੀਆਂ ਚੰਗੀਆਂ ਵਹਿੜਾਂ। ਅੱਗੋਂ ਜਾਇਜ਼ ਭਾਅ ਚ ਆਈਆਂ ਤੇ ਜਾਇਜ਼ ਚ ਵੀਰ ਦੇ ਦਿੰਦਾ। ਰੈਗੂਲਰ ਹੀ 4, 5, 6, 7 ਵਹਿੜਾਂ ਇਸ ਘਰੇ 24 ਘੰਟੇ ਸੇਲ ਲਈ ਅਵੇਲੇਬਲ ਹੁੰਦੀਆਂ। ਕਿਸੇ ਦਿਨ ਦੋ ਵੱਧ ਹੁੰਦੀਆਂ, ਕਿਸੇ ਦਿਨ ਦੋ ਘੱਟ ਹੁੰਦੀਆਂ, ਹੁੰਦੀਆਂ ਰੈਗੂਲਰ ਹੀ ਆ। ਤੇ ਕੁਛ ਵਹਿੜਾਂ ਹੋਰ ਆ ਜਾਣਗੀਆਂ। ਫੋਨ ਨੰਬਰ ਸਕਰੀਨ ਤੇ। ਤੁੰਗਾ ਹੇੜੀ ਪਿੰਡ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।